ਪਾਕਿਸਤਾਨ ਵਿੱਚ ਵੀ ਨਹੀਂ ਚੱਲਣਗੇ ਪੰਜ ਸੌ ਤੇ ਇੱਕ ਹਜ਼ਾਰ ਦੇ ਪੁਰਾਣੇ ਨੋਟ। ਇਸ ਫੈਸਲੇ ਦਾ ਅਸਰ ਗੁਰਪੁਰਬ ਮਨਾਉਣ ਲਈ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਤੇ ਵੀ ਹੈ। ਐਸਜੀਪੀਸੀ ਦੇ ਨਵੇਂ ਬਣੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਅੱਜ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਰਵਾਨਾ ਕੀਤਾ। ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਦੀ ਸ਼ਰਧਾ 'ਚ ਕੋਈ ਕਮੀ ਨਹੀਂ ਹੈ, ਪਰ ਨੋਟਬੰਦੀ ਨੂੰ ਲੈ ਕੇ ਆਉਣ ਵਾਲੀਆਂ ਦਿੱਕਤਾਂ ਨੂੰ ਲੈ ਕੇ ਪਰੇਸ਼ਾਨੀ ਜ਼ਰੂਰ ਹੈ।
ਅਸੀਂ ਸੌ ਸੌ ਦੇ ਨੋਟ ਲੈ ਲਏ ਜੀ ਜਾਂ ਨਵੀਂ ਕਰੰਸੀ ਲੈ ਲਈ, ਬਸ ਉਹ ਉੱਥੇ ਜਾ ਬਾਰਡਰ 'ਤੇ ਚੇਂਜ ਕਰਾ ਲਾਂਗੇ ਕਿ ਐਸੀ ਕੋਈ ਗੱਲ ਨਹੀਂ। ਬਾਕੀ ਯਾਰ ਜਿੱਦਾਂ ਸਾਡੇ ਹੈਗਾ ਡਿਸਟ੍ਰਿਕਟ ਜਲੰਧਰ ਜਾਂ ਪੰਜਾਬ 'ਚ ਹਾਲਾਤ, ਉੱਦਾਂ ਦੇ ਉੱਧਰ ਆ।
ਕਰੰਸੀ ਦੀ ਸਾਨੂੰ ਮੁਸ਼ਕਲ ਹੋਈ ਆ। ਜਿੱਥੇ ਜਿੱਥੇ ਜਾ ਕੇ ਅਸੀਂ ਮੱਥਾ ਟੇਕਣੇ ਸੀ, ਜਿੱਥੋਂ ਆਸ਼ੀਰਵਾਦ ਗੁਰੂ ਦੀ ਲੈਣੀ ਸੀ, ਉਹ ਸਾਡੇ ਕੋਲ ਪੂਰੀ ਨਹੀਂ ਲਈ ਜਾਂਦੀ, ਕਿਉਂਕਿ ਜਦੋਂ ਜੋ ਅਸੀਂ ਆਪਣੇ ਮਨ ਦੇ ਵਿੱਚ ਧਾਰਿਆ ਸੀ, ਉਹ ਸਿਰਫ ਕਰੰਸੀ ਦੇ ਕਰਕੇ ਅਸੀਂ ਥੋੜ੍ਹੀ ਕਮੀ ਰਹਿ ਗਈ, ਬਾਕੀ ਬਿਲਕੁਲ ਠੀਕ ਠਾਕ ਆ ਜੀ।
ਔਰ ਇਸ ਟਾਈਮ ਸਿਰਫ ਸਾਨੂੰ ਇੱਕ ਦਿਨ ਦੇ ਵਿੱਚ ਚਾਰ ਹਜ਼ਾਰ ਰੁਪਈਆ ਮਿਲਿਆ, ਜਿਹੜਾ ਉਹ ਚਾਰ ਹਜ਼ਾਰ ਨਾਲ ਅਸੀਂ ਦਸ ਦਿਨ ਕਿਵੇਂ ਕਰਾਂਗੇ? ਅਸੀਂ ਦਫ਼ਤਰ ਨੂੰ ਵੀ ਕਿਹਾ, ਸਾਨੂੰ ਦਫ਼ਤਰ ਵੱਲੋਂ ਕਿਸੇ ਵੱਲੋਂ ਵੀ ਇੰਤਜ਼ਾਮ ਨਹੀਂ ਹੋ ਸਕਿਆ। ਹੁਣ ਹੁਣ ਟਿਕਟ ਲੈਣ 'ਚ ਵੀ ਅਸੀਂ ਟਿਕਟ ਲੈਣੀ ਹੈ, ਅਸੀਂ ਸਾਨੂੰ ਬਹੁਤ ਮੁਸ਼ਕਲ ਆ ਰਹੀ ਹੈ। ਔਰ ਪਾਕਿਸਤਾਨ ਕੰਟਰੀ ਉਹਨਾਂ ਸਰਕਾਰ ਨੇ ਵੀ ਗੱਲ ਕਹਿ ਦਿੱਤੀ ਹੈ ਕਿ ਇਹ ਜਿਹੜਾ ਅਸੀਂ ਹਿੰਦੁਸਤਾਨ ਕਰੰਸੀ ਨਵੀਂ ਜਿਹੜੀ ਛਪੀ, ਅਸੀਂ ਉਹਨੂੰ ਵੀ ਐਕਸੈਪਟ ਨਹੀਂ ਕਰਾਂਗੇ। ਉਹ ਕਹਿੰਦੇ ਡਾਲਰ ਲੈ ਕੇ ਆਓ, ਡਾਲਰ ਲੈਣ ਗਏ ਤੇ ਦੁਕਾਨਾਂ ਵਾਲੇ ਡਾਲਰ ਨਹੀਂ ਦੇ ਰਹੇ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੱਦੇਨਜ਼ਰ ਪਾਕਿਸਤਾਨ ਨੇ ਬਾਰਾਂ ਸੌ ਉਣੰਜਾ ਸ਼ਰਧਾਲੂਆਂ ਨੂੰ ਵੀਜ਼ਾ ਦਿੱਤਾ ਹੈ, ਪਰ ਪੰਜ ਸੌ ਦੇ ਕਰੀਬ ਲੋਕ ਵੀਜ਼ਾ ਲੱਗਣ ਦੇ ਬਾਵਜੂਦ ਪਾਕਿਸਤਾਨ ਨਹੀਂ ਜਾ ਰਹੇ। ਨੋਟਬੰਦੀ ਤਾਂ ਇਸ ਦੀ ਵਜ੍ਹਾ ਹੈ ਹੀ, ਨਾਲ ਹੀ ਪਾਕਿਸਤਾਨ ਨਾਲ ਚੱਲ ਰਿਹਾ ਰੇੜਕਾ ਵੀ।
ਰੌਲਾ ਇਹ ਸੀਗਾ ਵੀ ਸ਼ਾਇਦ ਐਤਕੀ ਰੌਲਾ ਕਰਕੇ ਵੀ ਨਾ ਜਾਈਏ, ਪਾਕਿਸਤਾਨ ਨਾਲ ਸੰਬੰਧ ਨਹੀਂ ਠੀਕ, ਇਸ ਕਰਕੇ ਵੀ ਸ਼ਾਇਦ ਪਾਕਿਸਤਾਨ ਨੇ ਵੀਜ਼ਾ ਨਾ ਦੇਣ।
ਇਹ ਬਾਰਾਂ ਸੌ ਉਣੰਜਾ ਸਿੰਘਾਂ 'ਤੇ ਆਧਾਰਿਤ ਜਥਾ ਜਾ ਰਿਹਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਵੇਂ ਥੋੜ੍ਹਾ ਬਹੁਤਾ ਤਣਾਅ ਚੱਲ ਰਿਹਾ ਸੀ, ਪਰ ਤਣਾਅ ਦੇ ਬਾਵਜੂਦ ਵੀ ਪਾਕਿਸਤਾਨ ਦੀ ਸਰਕਾਰ ਨੇ ਇਹ ਅਸ਼ੋਰੈਂਸ ਦਿੱਤੀ ਹੈ ਕਿ ਜੋ ਜਥਾ ਜਾ ਰਿਹਾ, ਇਹਨਾਂ ਦੀ ਸੇਫਟੀ ਔਰ ਸਿਕਿਉਰਿਟੀ ਦਾ ਉਹਨਾਂ ਨੇ ਪੂਰਾ ਜ਼ਿੰਮਾ ਲਿਆ।
ਚੌਦਾਂ ਨਵੰਬਰ ਨੂੰ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਨਨਕਾਣਾ ਸਾਹਿਬ 'ਚ ਮਨਾਉਣ ਤੋਂ ਬਾਅਦ ਇਹ ਜੱਥਾ ਗੁਰਦੁਆਰਾ ਪੰਜਾ ਸਾਹਿਬ, ਡੇਰਾ ਸਾਹਿਬ ਲਾਹੌਰ ਤੇ ਰੌੜੀ ਸਾਹਿਬ ਐਮਨਾਬਾਦ ਦੇ ਦਰਸ਼ਨਾਂ ਉਪਰੰਤ ਇੱਕੀ ਨਵੰਬਰ ਨੂੰ ਭਾਰਤ ਵਾਪਸ ਪਰਤੇਗਾ।